ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਥਾਣਾ ਸਾਈਬਰ ਕ੍ਰਾਈਮ ਵੱਲੋਂ ਲੋਕਾਂ ਦੇ 78 ਮੋਬਾਈਲ ਫੋਨ ਟਰੇਸ ਕਰਕੇ ਉਹਨਾਂ ਦੇ ਹਵਾਲੇ ਕੀਤੇ ਗਏ ਹਨ। ਪਬਲਿਕ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਦੋਂ ਕਿਸੇ ਦਾ ਮੋਬਾਈਲ ਫੋਨ ਗੁੰਮ ਹੋ ਜਾਂਦਾ ਹੈ, ਤਾਂ ਤੁਰੰਤ ਨੇੜਲੇ ਥਾਣੇ ਵਿੱਚ ਬਣੇ ਸਾਂਝ ਕੇਂਦਰ ਜਾਂ CEIR portal ਤੇ ਮਿਸਿੰਗ ਰਿਪੋਰਟ ਦਰਜ ਕਰਵਾਈ ਜਾਵੇ, ਤਾਂ ਜੋ ਮੋਬਾਈਲ ਫੋਨ ਨੂੰ ਕੋਈ ਸ਼ਰਾਰਤੀ ਅਨਸਰ ਮਿਸਯੂਜ਼ ਨਾ ਕਰ ਸਕੇ। ਇਸ ਸੰਬੰਧੀ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਡੇ ਸਾਈਬਰ ਸੈੱਲ ਦੇ ਇੰਚਾਰਜ ਇੰਸਪੈਕਟਰ ਰਾਜਵੀਰ ਕੌਰ ਨੇ, ਉਹਨਾਂ ਨੇ ਸ਼੍ਰੀਮਤੀ ਹਰਕਮਲ ਕੌਰ, ADCP headquarter, ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਤੇ ਸ਼੍ਰੀ ਮੰਡੇਰ ਸਾਹਿਬ ਸਾਡੇ DCP investigation ਨੇ, ਇਹਨਾਂ ਦੀ ਨਿਗਰਾਨੀ ਹੇਠ ਉਹਨਾਂ ਨੇ ਕੰਮ ਕਰਕੇ ਕਰੀਬ 78 ਮੋਬਾਈਲਸ ਜਿਹੜੇ ਕਿ ਲੋਕਾਂ ਦੇ ਗੁੰਮੇ ਸੀਗੇ ਜਾਂ ਇੱਧਰ ਉੱਧਰ ਹੋਏ ਸੀਗੇ, ਉਹ ਸਾਰੇ ਟਰੇਸ ਕਰਕੇ ਬੜਾ ਵਧੀਆ ਉਹਨੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ ਕਰਕੇ ਇੱਕ ਚੰਗਾ ਕੰਮ ਕੀਤਾ ਤੇ ਅੱਜ ਅਸੀਂ ਉਹ ਸਾਰੇ ਜਿਹੜੇ ਮੋਬਾਈਲਸ ਨੇ, ਉਹ ਜਿਨ੍ਹਾਂ ਜਿਨ੍ਹਾਂ ਦੇ ਮੋਬਾਈਲ ਆ, ਉਹਨਾਂ ਨੂੰ ਵਾਪਸ ਹੈਂਡਓਵਰ ਕਰ ਰਹੇ ਹਾਂ ਜੀ। ਕੰਪਲੇਂਟਾਂ ਸਮੇਂ-ਸਮੇਂ ਮੁਤਾਬਕ ਆਉਂਦੀਆਂ ਨੇ, ਗਿਣਤੀ ਵੱਧਦੀ ਰਹਿੰਦੀ ਆ, ਪਰ ਇਹ 78 ਜਿਹੜੇ ਹੈਗੇ ਸੀਗੇ, ਇਹ ਕੰਪੈਰੀਟਿਵਲੀ ਜਿੰਨੇ ਵੀ ਜੋ ਟਰੇਸ ਹੋ ਪਾਏ ਨੇ, ਉਹ ਟਰੇਸ ਕਰਕੇ ਅਸੀਂ ਵਾਪਸ ਕਰ ਰਹੇ ਹਾਂ। ਜਿਹੜੀਆਂ ਬਾਕੀਆਂ ਸ਼ਿਕਾਇਤਾਂ ਨੇ, ਉਹ ਆਲਰੇਡੀ ਦਰਜ ਨੇ। ਇਹ ਚੋਰੀ ਹੋਏ ਸੀ। ਸਾਡਾ ਜਦੋਂ ਤੋਂ ਥਾਣਾ ਸਾਈਬਰ ਸੈੱਲ ਬਣਿਆ, ਉਹਦੇ ਅਸੀਂ ਇੰਡੀਪੈਂਡੈਂਟ SHO ਆ ਜਿਹੜੇ ਇੰਸਪੈਕਟਰ ਰਾਜਵੀਰ ਕੌਰ ਨੇ, ਉਹ ਲਾਏ ਨੇ। ਸਾਈਬਰ ਸੈੱਲ ਦੀਆਂ ਇਨਵੈਸਟੀਗੇਸ਼ਨ ਜਾਂ ਤਫਤੀਸ਼ਾਂ ਨੇ, ਉਹ ਸਾਰਾ ਜਿਹੜਾ ਬਾਕੀ ਦੀ ਪੁਲਿਸਿੰਗ ਨਾਲੋਂ ਡਿਫਰੈਂਟ ਹੋਇਆ। ਉਹਦੇ 'ਚ ਬੜੇ ਟ੍ਰੇਨਡ ਜਿਹੜੇ ਸਾਡੇ ਜਿਹੜੇ ਕਰਮਚਾਰੀ ਜਿਹੜੇ ਕਿ ਇਸ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਮਾਹਰ ਨੇ, ਉਹਨਾਂ ਨੂੰ ਲਾ ਕੇ ਉਹਨਾਂ ਦੇ ਰਾਹੀਂ ਜਿਹੜੇ ਸਾਰੇ ਸਾਈਬਰ ਸੈੱਲਾਂ ਦੀ ਜਿਹੜੀ ਤਫਤੀਸ਼ ਕੀਤੀ, ਸਾਈਬਰ ਸੈੱਲ ਵੱਲੋਂ ਤਫਤੀਸ਼ ਕੀਤੀ ਗਈ ਆ, ਉਸ ਤਫਤੀਸ਼ ਦੇ ਦੌਰਾਨ ਹੀ ਜਿਹੜੇ ਸਾਰੇ ਇਹ ਜਿਹੜੇ ਸਾਈਬਰ ਜਿਹੜੇ ਮੋਬਾਈਲ ਨੇ, ਇਹ ਸਾਰੇ ਰਿਕਵਰ ਹੋਏ।
ਮੋਬਾਈਲ ਮਜੀਠਾ ਰੋਡ ਤੋਂ ਗੁਆਚਾ ਸੀ ਜੀ, ਸਨੈਚ ਹੋਇਆ ਸੀ। ਤੇ ਜਦੋਂ ਕਿ ਨਾਮ ਹੈ ਲੋਕੇਸ਼ਨ ਚੈੱਕ ਕੀਤੀ ਗਈ ਤੇ ਉਹਦੀ ਲੋਕੇਸ਼ਨ ਦੁਬਈ ਦੀ ਸ਼ੋ ਹੋਈ ਤੇ ਅਸੀਂ ਤੇ ਹੋਪ ਬਿਲਕੁਲ ਛੱਡ ਦਿੱਤੀ ਸੀ ਕਿ ਨਹੀਂ, ਸਾਡਾ ਹੁਣ ਦੁਬਈ ਤੋਂ ਫੋਨ ਕਿੱਥੋਂ ਵਾਪਸ ਆ ਪਾਏਗਾ। ਬਟ ਸਾਡੇ ਕਮਿਸ਼ਨਰ ਸਾਹਿਬ, ਉਹਦੇ ਬਾਅਦ ਰਾਜਵੀਰ ਮੈਡਮ, ਯੋਗੇਸ਼ ਸਰ, ਤਿੰਨੋਂ ਦੇ ਐਫਰਟ ਨਾਲ ਉਹਨਾਂ ਨੇ ਮੇਰਾ ਫੋਨ ਲੱਭਿਆ ਤੇ ਉਹਦੇ ਬਾਅਦ ਉਹਦੀ ਕਾਲ ਡਿਟੇਲ ਸਾਰੀ ਕਢਾਈ, ਜਿਹਦੇ ਸਿਮ ਪਈ ਸੀ। ਕਾਲ ਡਿਟੇਲ ਕਢਾਉਣ ਤੇ ਉਹਦੇ ਨਾਲ ਕੰਟੈਕਟ ਹੋਇਆ। ਉਹਨੇ ਫਿਰ ਡਰ ਕੇ ਜਾਂ ਕਹਿ ਲਓ ਕਿ ਜਿੱਦਾਂ ਮਰਜ਼ੀ ਕਹਿ ਲਓ, ਮੈਡਮ ਦੇ ਕਹਿਣ ਤੇ ਉਹਨੇ ਫੋਨ ਸਾਨੂੰ ਦੁਬਈ 'ਚ ਸਾਡੇ ਕਿਸੇ ਨੋਨ ਨੂੰ ਦਿੱਤਾ। ਫਿਰ ਅਸੀਂ ਦੁਬਈ ਤੋਂ ਆਪਣਾ ਫੋਨ ਵਾਪਸ ਮੰਗਵਾਇਆ।
ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ ਕਿ ਉਹਨਾਂ ਦੇ ਐਫਰਟ ਨਾਲ ਅਸੀਂ ਜਿਹੜੀ ਹੋਪ ਖੋ ਚੁੱਕੇ ਸੀ, ਉਸ ਦੇ ਬਾਅਦ ਸਾਨੂੰ ਮੋਬਾਈਲ ਸਾਡਾ ਮਿਲ ਗਿਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਨੱਥ ਪਾਉਣ ਦੇ ਲਈ ਪੰਜਾਬ ਪੁਲਿਸ ਕਮਿਸ਼ਨਰੇਟ ਵੱਲੋਂ ਜੰਗੀ ਪੱਧਰ ਤੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਉਹਦੇ ਹੀ ਤਹਿਤ ਇੱਕ ਨਿਵੇਕਲਾ ਉਪਰਾਲਾ ਕਰਦਿਆਂ ਪੰਜਾਬ ਪੁਲਿਸ ਕਮਿਸ਼ਨਰੇਟ ਵੱਲੋਂ ਅੱਜ ਜਿਹੜਾ ਉਪਰਾਲਾ ਕੀਤਾ ਗਿਆ, 77 ਜਿਹੜੇ ਮੋਬਾਈਲ ਹੈ ਜ਼ਬਤ ਕੀਤੇ ਗਏ ਨੇ ਚੋਰੀਸ਼ੁਦਾ ਤੇ ਲੋਕਾਂ ਨੂੰ ਦਿੱਤੇ ਵੀ ਗਏ ਨੇ। ਜਿਨ੍ਹਾਂ ਜਿਨ੍ਹਾਂ ਦੇ ਚੋਰੀ ਮੋਬਾਈਲ ਹੋਏ ਸਨ, ਉਹਨਾਂ ਨੂੰ ਦਿੱਤੇ ਵੀ ਗਏ ਨੇ। ਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਹਦਾਇਤ ਕੀਤੀ ਗਈ ਹੈ ਲੋਕਾਂ ਨੂੰ ਕਿ ਚੋਰੀ ਦੇ ਮੋਬਾਈਲ ਖਰੀਦਣੇ ਅਤੇ ਮੋਬਾਈਲ ਵੇਚਣੇ ਗੈਰ ਕਾਨੂੰਨੀ ਨੇ। ਜਿਹੜੇ ਵੀ ਇਹ ਕੰਮ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਏਗੀ ਤੇ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ, ਚੋਰੀ ਦੀਆਂ ਚੀਜ਼ਾਂ ਨਾ ਖਰੀਦਣ ਤਾਂ ਜੋ ਕੋਈ ਉਹਨਾਂ ਤੇ ਕੋਈ ਕਾਰਵਾਈ ਨਾ ਹੋਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।